ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਕਿ ਸੈਮੀਨਾਰ ਹੋਇਆ, ਪਿੰਡ ਦਾ ਕੀ ਰਿਸਪੌਂਸ ਰਿਹਾ ਤੇ ਆਪਣਾ ਕੀ ਟੀਚਾ ਹੋਵੇਗਾ?
ਦੇਖੋ, ਮੈਂ ਤਰਸੇਮ ਸਿੰਘ, ਸਰਪੰਚ ਪਿੰਡ ਝੰਡਾ ਲੁਬਾਣਾ। ਸਾਡਾ ਜੋ ਅੱਜ ਦਾ ਪ੍ਰੋਗਰਾਮ ਬੜਾ ਕਾਮਯਾਬ ਰਿਹਾ। ਪਿੰਡ ਦੇ ਵਿੱਚੋਂ ਬਹੁਤ ਚੰਗੀ ਰਿਸਪੌਂਸ ਮਿਲੀ ਹੈ। ਘਰ ਘਰ ਦੇ ਵਿੱਚੋਂ ਤਕਰੀਬਨ ਸਾਰੇ ਆਦਮੀ ਇੱਥੇ ਪਹੁੰਚੇ ਸੀ, ਔਰਤਾਂ ਪਹੁੰਚੀਆਂ ਸਨ, ਬੱਚੇ ਪਹੁੰਚੇ ਸਨ। ਔਰ ਇਹ ਸਾਡੀ ਪਹਿਲਾਂ ਤੋਂ ਹੀ ਉਪਰਾਲਾ ਹੈ ਕਿ ਅਸੀਂ ਆਪਣੇ ਪਿੰਡ ਤੋਂ ਨਸ਼ਿਆਂ ਦੀ ਜਿਹੜੀ ਗੱਲ ਹੈ, ਨਸ਼ਿਆਂ ਦੇ ਉੱਪਰ ਰੋਕ ਪਾਈ ਜਾਵੇ। ਸਾਡੇ ਪਿੰਡ ਦੇ ਵਿੱਚ ਵੈਸੇ ਵੀ ਕੋਈ ਕੇਸ ਨਹੀਂ ਹੈ। ਇੱਕ ਦੋ ਕੇਸ ਹੈਗਾ, ਉਹ ਮੁੰਡਾ ਇੱਕ ਜਿਹੜਾ ਨਸ਼ਿਆਂ ਦੇ ਵਿੱਚ ਸੀ, ਉਹ ਇੱਕ ਤੇ ਪਰਚਾ ਹੋ ਗਿਆ, ਇੱਕ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਿਆ ਹੋਇਆ।
ਸੇਖਵਾਂ ਸਾਹਿਬ, ਆਪਣੇ ਹਲਕੇ ਦੇ ਵਿੱਚ ਯੁੱਧ ਨਸ਼ਿਆਂ ਵਿਰੋਧੀ ਜਿਹੜੀ ਮੁਹਿੰਮ ਚੱਲੀ ਆ, ਇਹਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਆਪਣੇ ਕੀ ਕੀ ਟੀਚੇ ਆ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਸਾਰੇ ਪੰਜਾਬ ਪੱਧਰ ਤੇ ਵਿੱਢੀ ਹੋਈ ਆ ਔਰ ਉਹਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ QADIAN ਵਿੱਚ ਵੀ ਨਿਰੰਤਰ ਹੀ ਰੋਜ਼ ਤਿੰਨ ਤੋਂ ਚਾਰ ਪਿੰਡ ਜਿਹੜੇ ਆ, ਉਹ ਸ਼ਾਮ ਨੂੰ ਜਿਹੜੀ ਨਸ਼ਿਆਂ ਖਿਲਾਫ ਯਾਤਰਾ ਉਹ ਕੱਢੀ ਜਾ ਰਹੀ ਆ ਔਰ ਪਿੰਡਾਂ ਦੇ ਵਿੱਚ ਜਾ ਕੇ ਸਾਰੀ ਗ੍ਰਾਮ ਸਭਾ ਨੂੰ ਬੁਲਾਇਆ ਜਾ ਰਿਹਾ, ਸਾਰੀ ਪਿੰਡ ਦੀ ਸੰਗਤ ਨੂੰ ਬੁਲਾ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਉਹ ਲਾਮਬੰਦ ਕੀਤਾ ਜਾ ਰਿਹਾ।
ਆਪਣੇ ਹਲਕੇ ਦਾ ਕੋਈ
ਔਰ ਇਹਦੇ ਨਾਲ ਬਹੁਤ ਵਧੀਆ ਲੋਕਾਂ 'ਚ ਰਿਸਪੌਂਸ ਮਿਲ ਰਿਹਾ ਔਰ ਕਈ ਪਿੰਡ ਜਿਹੜੇ ਇਹੋ ਜਿਹੇ ਆ ਜਿਹੜੇ ਨਸ਼ਾ ਮੁਕਤ ਵੀ ਘੋਸ਼ਿਤ ਕੀਤੇ ਗਏ। ਕੱਲ੍ਹ ਜਿਸ ਤਰ੍ਹਾਂ ਅਸੀਂ ਚੱਕ ਸ਼ਰੀਫ ਵਿੱਚ ਸੀਗੇ, ਉੱਥੋਂ ਦੀ ਸਾਰੀ ਸੰਗਤ ਨੇ ਜਿਹੜਾ ਵਾ ਉਹ ਡਿਕਲੇਅਰ ਕੀਤਾ ਕਿ ਇੱਥੇ ਕੋਈ ਵੀ ਨਸ਼ਾ ਜਿਹੜਾ ਨਹੀਂ ਕਰਦਾ, ਇਹ ਪਿੰਡ ਨਸ਼ਾ ਮੁਕਤ ਹੋ ਚੁੱਕਿਆ। ਸੋ ਸਾਡਾ ਇਹ ਟੀਚਾ ਵਾ ਕਿ ਹੌਲੀ ਹੌਲੀ ਅਸੀਂ ਸਾਰੇ ਪਿੰਡਾਂ ਚੋਂ ਨਸ਼ਿਆਂ ਦਾ ਖਾਤਮਾ ਕਰਕੇ ਤੇ ਆਪਣੇ ਪਿੰਡ ਜਿਹੜੇ ਆ ਉਹ ਨਸ਼ਾ ਮੁਕਤ ਕਰੀਏ।
ਆਪਣੇ ਹਲਕੇ ਦੇ ਵਿੱਚ ਕੋਈ ਸਰਕਾਰੀ ਅੰਕੜਾ ਕੋਈ ਇਹੋ ਜਿਹਾ ਹੋਵੇ, ਕਿੰਨੇ ਕੁ ਬੰਦੇ ਜਿਹੜੇ ਆਦੀ ਆ ਔਰ ਕਿੰਨੇ ਕੁ ਤਸਕਰ ਆ?
ਤੇ ਇਹਦੇ ਵਿੱਚ ਜਿਹੜੇ ਆਦੀ ਆ, ਉਹਦਾ ਤੇ ਸੈਂਸੈਕਸ ਕਰਾ ਰਹੀ ਆ ਪੰਜਾਬ ਸਰਕਾਰ, ਉਹ ਅਜੇ ਚੱਲ ਰਿਹਾ, ਉਹ ਅਜੇ ਪੂਰੀ ਗਿਣਤੀ ਮੈਂ ਨਹੀਂ ਅਜੇ ਦੱਸ ਸਕਦਾ। ਔਰ ਜਿਹੜੇ ਵੇਚਣ ਵਾਲੇ ਆ, ਉਹਦੀ ਰਿਪੋਰਟ ਜਿਹੜੀ ਖੂਫੀਆ ਰਿਪੋਰਟ ਜਿਹੜੀ ਆ, ਸਾਡਾ ਜਿਹੜਾ STF ਮਹਿਕਮਾ ਜਿਹੜਾ ਅਲੱਗ ਆ, ਉਹਨੇ ਬਣਾ ਕੇ ਉੱਤੋਂ ਰਿਪੋਰਟਾਂ ਆ ਰਹੀਆਂ ਨੇ ਜਿਹੜੇ ਡੀਲਰ ਨੇ, ਔਰ ਉਹਨਾਂ ਨੂੰ ਪੁਲਿਸ ਜਿਹੜਾ ਵਾ ਫੜ ਕੇ ਉਹਨਾਂ ਤੇ FIR ਜਿਹੜੀ ਆ ਕਰ ਰਹੀ ਆ। ਬੜੀ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਪਰਚੇ ਜਿਹੜੇ ਆ, ਜਿਹੜੇ ਨਸ਼ਿਆਂ ਦੇ ਤਸਕਰ ਉਹਨਾਂ ਦੇ ਖਿਲਾਫ ਹੋਏ ਆ, ਔਰ ਜਿਹੜੇ ਨੌਜਵਾਨ ਗੁੰਮਰਾਹ ਹੋਏ ਆ, ਉਹਨਾਂ ਨੂੰ ਜਿਹੜਾ ਵਾ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਕੇ ਉਹਨਾਂ ਦਾ ਫ੍ਰੀ ਇਲਾਜ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਸੇਖਵਾਂ ਸਾਹਿਬ, 2023 ਦੇ ਵਿੱਚ ਹੜ੍ਹ ਆਇਆ ਸੀ, ਬਿਆਸ ਦੀ ਧੁੱਸੀ ਕਮਜ਼ੋਰ ਹੋਣ ਕਰਕੇ ਕਾਫੀ ਇਸ ਇਲਾਕੇ ਦਾ ਨੁਕਸਾਨ ਹੋਇਆ ਸੀ। ਆਪਾਂ ਕੋਈ ਪ੍ਰਾਇਓਰਟੀ ਦੇ ਤੌਰ ਤੇ ਕੁਝ ਕਰਵਾ ਰਹੇ ਆ ਕਿ ਇਹੋ ਜਿਹੀ ਜਿਹੜੀ ਆ ਤਰਾਸਦੀ ਫਿਰ ਨਾ ਹੋਵੇ?
ਹਾਂ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਇੱਕ 15 ਕਰੋੜ ਦੀ ਲਾਗਤ ਨਾਲ ਪ੍ਰੋਜੈਕਟ ਮਨਜ਼ੂਰ ਹੋਇਆ ਸੀਗਾ ਔਰ ਉਹ ਦੀਨਾਨਗਰ ਹਲਕੇ ਤੋਂ ਜਿਹੜਾ ਵਾ ਸ਼ੁਰੂ ਹੋ ਗਿਆ ਆ। ਧੁੱਸੀ ਦੀ ਜਿਹੜੀ ਆ ਸਟਰੈਂਥਨਿੰਗ ਔਰ ਵਾਈਡਨਿੰਗ ਜਿਹੜੀ ਆ ਉਹ, ਔਰ ਜਿੱਥੋਂ ਜਿੱਥੋਂ ਧੁੱਸੀ ਜਿਹੜੀ ਆ ਟੁੱਟੀ ਸੀਗੀ, ਉਹ ਜਿਹੜੇ ਪੁਆਇੰਟ ਸੀਗੇ ਉਹਨਾਂ ਦੀ ਸਟਰੈਂਥਨਿੰਗ ਜਿਹੜੀ ਆ ਉਹਦਾ ਪ੍ਰੋਜੈਕਟ ਪਾਸ ਹੋ ਗਿਆ ਵਾ। ਔਰ ਇਹਦੇ ਤੋਂ ਇਲਾਵਾ ਵੀ ਜਿਹੜੀਆਂ ਸੜਕਾਂ ਵੀ ਨੇ, ਧੁੱਸੀ ਦੀ ਰਿਪੇਅਰ, ਸੜਕ ਦੀ ਵੀ ਰਿਪੇਅਰ ਕੀਤੀ ਜਾ ਰਹੀ ਆ ਔਰ ਜਿਹੜੀਆਂ ਲਾਗੇ ਧੁੱਸੀ ਦੇ ਨਾਲ ਸੜਕਾਂ ਜੁੜਦੀਆਂ ਨੇ, ਉਹਨਾਂ ਸਾਰੀਆਂ ਸੜਕਾਂ ਨੂੰ ਜਿਹੜਾ ਵਾ 18 ਫੁੱਟ ਕੀਤਾ ਜਾ ਰਿਹਾ।